ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਯੋਗ ਨੂੰ ਹਰ ਘਰ ਤੱਕ ਪਹੁੰਚਾਉਣ ਵਿੱਚ ਲੱਗੀ ਹੋਈ ਹੈ। ਸੂਬੇ ਵਿੱਚ ਹਰ ਰੋਜ਼ ਕੁੱਲ 600 ਟ੍ਰੇਨਰ 1.5 ਲੱਖ ਤੋਂ ਵੱਧ ਲੋਕਾਂ ਨੂੰ ਮੁਫਤ ਵਿੱਚ ਯੋਗਾ ਸਿਖਾਉਂਦੇ ਹਨ। ਹੁਣ ਤੱਕ 5 ਲੱਖ ਤੋਂ ਵੀ ਵੱਧ ਲੋਕਾਂ ਨੇ ਇਸ ਦਾ ਲਾਭ ਉਠਾਇਆ ਹੈ। ਮੇਰਾ ਪਹਿਲਾਂ ਬਹੁਤ ਜ਼ਿਆਦਾ ਸਾਇਕਲ ਸੀ ਔਰ ਮੈਨੇ 3 ਮਹੀਨੇ ਹੋ ਗਏ ਧਿਆਨ ਦੇ ਹੋਇਆ। ਔਰ ਸਰ ਮੇਰਾ ਸਾਇਕਲ ਬਹੁਤ ਲੀਵ ਹੈ ਮੇਰਾ ਸਾਇਕਲ ਟੁੱਟ ਗਿਆ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਉਨ੍ਹਾਂ ਨੇ ਹਮੇ ਯੋਗਾ ਕੇ ਲੀਏ ਇਤਨਾ ਅਚਾਹ ਪਲੇਟਫਾਰਮ ਦਿਆ ਜੇਕਰ ਤੁਸੀਂ ਵੀ ਯੋਗਾ ਦੀਆਂ ਬਰੀਕੀਆਂ ਸਿੱਖਣਾ ਚਾਹੁੰਦੇ ਹੋ ਤਾਂ ਘੱਟੋ ਘੱਟ 25 ਲੋਕਾਂ ਦਾ ਸਮੂਹ ਬਣਾਓ ਰਜਿਸਟ੍ਰੇਸ਼ਨ ਲਈ ਹੈਲਪਲਾਈਨ ਨੰਬਰ 7669400500 ਤੇ ਮਿਸਡ ਕਾਲ ਦਿਓ ਅਤੇ ਇੱਕ ਯੋਗਾ ਟ੍ਰੇਨਰ ਨਿਰਧਾਰਤ ਸਥਾਨ ਅਤੇ ਸਮੇਂ ਤੇ ਤੁਹਾਡੇ ਲਈ ਉਪਲਬਧ ਹੋਵੇਗਾ ਬਹੁਤ ਜ਼ਿਆਦਾ ਵੱਡਾ ਹਾਲ ਜਿਹੜਾ ਹੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਹੈ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਅੱਜ ਪੰਜਾਬ ਦੇ ਸਾਰੇ 23 ਜ਼ਿਲ੍ਹਿਆਂ ਵਿੱਚ ਸੀਐਮ ਦੀ ਯੋਗ ਸ਼ਾਲਾਵਾਂ ਚਲਾਈਆਂ ਜਾ ਰਹੀਆਂ ਹਨ ਸੀਐਮ ਦੀ ਯੋਗ ਸ਼ਾਲਾ ਸਰੀਰ ਦੇ ਨਾਲ-ਨਾਲ ਮਾਨਸਿਕ ਸਿਹਤ ਦਾ ਤਾਲਾ ਵੀ ਖੋਲ ਰਹੀ ਹੈ